ਤੇ ਉਹ ਪਰਮੇਸ਼ਰ ਨੂੰ ਮਿਲਣ ਵਾਸਤੇ ਹੀ ਸੰਸਾਰ ਦੇ ਉੱਤੇ ਆਏ ਹਾਂ।
ਮਿਲਣ ਵਾਸਤੇ ਸੰਸਾਰ ਦੇ ਉੱਤੇ
ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ
ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ
ਛੇ ਸੌ ਤੇਈ ਅੰਗ ਤੇ ਵੀਹ ਤੇ ਤਿੰਨ,
ਛੇ ਸੌ ਤੇਈ ਅੰਗ ਤੇ ਵੀਹ ਤੇ ਤਿੰਨ,
ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗ ਦੇ ਵਿੱਚ।
ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਗ ਦੇ ਵਿੱਚ ਆਓ,
ਆਓ ਜਿੰਨੀ ਵੀ ਸੰਗਤ ਗੁਰੂ ਚਰਨਾਂ 'ਚ ਬੈਠੇ ਹੋ, ਜਿੰਨਾ ਵੀ ਸੰਤ ਰੇਨ ਟੀਵੀ ਚੈਨਲ ਦੇ ਉੱਤੇ ਦੇਸਾਂ ਵਿਦੇਸਾਂ ਦੇ ਵਿੱਚ ਦੇਖ ਰਹੇ ਹੋ, ਜਾਂ ਤੁਸੀਂ ਦੇਖੋਗੇ, ਸਰਵਣ ਕਰੋਗੇ, ਆਓ ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਦਾ ਇੱਕ ਇੱਕ ਸ਼ਬਦ ਬੜੇ ਪਿਆਰ ਦੇ ਨਾਲ ਤੇ ਬੜੇ ਧਿਆਨ ਦੇ ਨਾਲ ਆਪਾਂ
ਜਿੰਨੀ ਵੀ ਸੰਗਤ ਚਰਨਾਂ 'ਚ ਬੈਠੇ ਹੋ, ਜਿੰਨਾ ਵੀ ਸੰਤ ਚੈਨਲ ਦੇ ਉੱਤੇ ਦੇਸਾਂ ਵਿਦੇਸਾਂ ਦੇ ਵਿੱਚ ਦੇਖ ਰਹੇ ਹੋ ਜਾਂ ਤੁਸੀਂ ਦੇਖੋਗੇ, ਸਰਵਣ ਕਰੋਗੇ, ਆਓ ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਦਾ ਇੱਕ ਸ਼ਬਦ ਪਿਆਰ ਦੇ ਨਾਲ ਤੇ ਬੜੇ ਧਿਆਨ ਦੇ ਨਾਲ ਆਪਾਂ
ਰਲ ਮਿਲ ਕੇ ਸਰਵਣ ਕਰੀਏ।
ਰਲ ਮਿਲ ਕੇ ਸਰਵਣ ਕਰੀਏ।
ਕੀ ਕਹਿੰਦੇ ਆ?
ਕਹਿੰਦੇ ਆ।
ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ
ਰਾਗ ਦੇ ਮਹਾਰਾਜ ਜੀ
ਫਰਮਾਨ ਕਰਦੇ ਨੇ,
ਫਰਮਾਨ ਕਰਦੇ।
ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪੂਰਨ ਗੁਰੂ ਜੀ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ।
ਨਾਲ ਜੋੜ ਲਿਆ।
ਪੂਰੇ ਗੁਰੂ ਨੇ ਜੋੜੇ ਆਪਾਂ ਨੂੰ, ਆਪਾਂ ਨਹੀਂ ਗੁਰੂ ਦੇ ਨਾਲ ਜੁੜੇ।
ਗੁਰੂ ਨੇ ਗੁਰੂ ਦੇ ਨਾਲ ਜੁੜੇ।
ਉਹਨਾਂ ਨੇ ਸਾਡੇ ਤੇ ਤਰਸ ਕੀਤਾ, ਸਾਡੇ ਤੇ ਰਹਿਮਤ ਕੀਤੀ, ਸਾਡੇ ਤੇ ਕਿਰਪਾ ਕੀਤੀ
ਉਹਨਾਂ ਨੇ ਸਾਡੇ ਤੇ ਰਹਿਮਤ ਕੀਤੀ, ਕਿਰਪਾ ਕੀਤੀ
ਤੇ ਅਸੀਂ ਪੂਰੇ ਗੁਰੂ ਦੇ ਚਰਨੀ ਲੱਗ ਗਏ।
ਪੂਰੇ
ਪੂਰਨ ਗੁਰਾਂ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ।
ਗੁਰਾਂ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ।
ਸੋ ਮੈਂ ਵਾਹਿਗੁਰੂ ਨੂੰ ਆਪਣੇ ਸੰਗੀ ਤੇ ਸਹਾਇਕ ਵਜੋਂ ਪਾ ਲਿਆ।
ਸੋ ਮੈਂ ਵਾਹਿਗੁਰੂ ਨੂੰ ਆਪਣੇ ਸੰਗੀ ਤੇ ਸਹਾਇਕ ਵਜੋਂ ਵਾਹਿਗੁਰੂ ਪਰਮੇਸ਼ਰ ਸੰਗੀ ਆ, ਸਾਡਾ ਸਾਥੀ ਆ, ਸਾਡਾ ਸਹਾਈ ਆ।
ਉਹ ਵਾਹਿਗੁਰੂ ਪਰਮੇਸ਼ਰ ਸਾਡਾ ਸੰਗੀ ਆ, ਸਾਡਾ ਸਾਥੀ ਆ, ਸਾਡਾ ਸਹਾਈ ਆ। ਉਹ ਸਦਾ ਹੀ ਸਾਡੇ ਨਾਲ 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 ਰਹਿੰਦਾ ਹੈ।
ਉਹ ਸਦਾ ਹੀ ਸਾਡੇ ਨਾਲ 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 ਰਹਿੰਦਾ।
ਦਸਵੇਂ ਪਿਤਾ
ਦਸਵੇਂ ਪਿਤਾ
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗ ਅਭੰਗੰ ਬਿਪੁਤੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਦੁਕਾਲੰ ਪ੍ਰਣਾਸੀ ਦਿਆਲੰ ਸਦਾ ਅਭੰਗ
ਉਹ ਸਦਾ ਹੀ ਅੰਗ ਸੰਗ ਆ, ਉਹ ਸਦਾ ਹੀ ਸਾਡੇ ਨਾਲ ਆ,
ਸਦਾ ਹੀ ਅੰਗ ਸੰਗ, ਸਦਾ ਹੀ ਸਾਡੇ ਨਾਲ ਆ।
ਉਹ ਸਾਤੋਂ ਦੂਰ ਨਹੀਂ, ਰੱਬ ਤੇਤੋਂ ਦੂਰ ਨਹੀਂ, ਪਰ ਤੇਰਾ ਵੀ ਕਸੂਰ ਨਹੀਂ।
ਸਾਤੋਂ ਦੂਰ ਨਹੀਂ, ਰੱਬ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ।
ਜਿੰਨਾ ਅੱਖੀਆਂ ਨਾਲ ਵੇਖਣਾ ਉਹਨਾਂ ਵਿੱਚ ਨੂਰ ਨਹੀਂ।
ਜਿੰਨਾ ਅੱਖੀਆਂ ਨਾਲ ਵੇਖਣਾ ਉਹਨਾਂ ਵਿੱਚ ਨੂਰ ਨਹੀਂ।
ਆਖੋ ਸਤਨਾਮ। ਉਹ ਨੂਰ ਕਿਵੇਂ ਬਣੇਗਾ, ਕਿਵੇਂ ਆਏਗਾ?
ਸਤਨਾਮ। ਕਿਵੇਂ ਬਣੇਗਾ, ਕਿਵੇਂ ਆਏਗਾ?
ਉਹ ਨੂਰ ਬਣੇਗਾ ਜਦੋਂ ਭਗਤੀ ਕਰਾਂਗੇ, ਸਿਮਰਨ ਕਰਾਂਗੇ।
ਨੂਰ ਬਣੇਗਾ ਜਦੋਂ ਭਗਤੀ ਕਰਾਂਗੇ, ਸਿਮਰਨ ਕਰਾਂਗੇ।
ਮੈਨੂੰ ਕਈ ਪੁੱਛਦੇ, ਬਾਬਾ ਜੀ ਸਿਮਰਨ ਕਿਵੇਂ ਕਰਨਾ?
ਸਿਮਰਨ ਕਿਵੇਂ ਕਰਨਾ?
ਵਾਹਿਗੁਰੂ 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 ਇਸ ਤਰ੍ਹਾਂ ਕਰਨਾ। ਦੇਖੋ, ਵਾਹਿਗੁਰੂ ਵਾਹਿਗੁਰੂ ਕਹਿਣਾ ਚੰਗੀ ਗੱਲ ਆ, ਸਮਾਂ ਸਫਲ ਹੁੰਦਾ।
ਚੰਗੀ ਗੱਲ ਆ, ਸਮਾਂ ਸਫਲ ਹੁੰਦਾ।
ਹਰ ਚੀਜ਼ ਦੀ ਇੱਕ ਮਰਿਆਦਾ ਹੁੰਦੀ ਆ।
ਹਰ ਚੀਜ਼ ਦੀ ਮਰਿਆਦਾ ਹੁੰਦੀ ਆ।
ਮਹਾਰਾਜ ਜੀ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ, ਨਹੀਂ ਪਾਇਆ ਜਾਂਦਾ ਪਰਮੇਸ਼ਰ।
ਰਾਮ ਰਾਮ ਜੱਗ ਫਿਰੇ, ਰਾਮ ਨਾ ਪਾਇਆ, ਨਹੀਂ ਪਾਇਆ ਜਾਂਦਾ ਪਰਮੇਸ਼ਰ।
ਹਰ ਚੀਜ਼ ਦੀ ਇੱਕ ਮਰਿਆਦਾ ਹੁੰਦੀ ਆ।
ਹਰ ਚੀਜ਼ ਦੀ ਇੱਕ ਮਰਿਆਦਾ ਹੁੰਦੀ ਆ।
ਘਰ ਦੇ ਵਿੱਚ ਮਾਈਆਂ ਬੀਬੀਆਂ ਦਾਲ ਸਬਜ਼ੀਆਂ ਬਣਾਉਂਦੀਆਂ ਨੇ, ਉਹਦੀ ਵੀ ਮਰਿਆਦਾ ਹੁੰਦੀ ਆ।
ਘਰ ਦੇ ਵਿੱਚ ਮਾਈਆਂ ਬੀਬੀਆਂ ਦਾਲ ਸਬਜ਼ੀਆਂ ਬਣਾਉਂਦੀਆਂ ਨੇ, ਮਰਿਆਦਾ ਹੁੰਦੀ ਆ।
ਦੇਗ ਬਣਾਉਂਦੇ ਆਪਾਂ, ਉਹਦੀ ਵੀ ਮਰਿਆਦਾ ਹੁੰਦੀ ਆ।
ਦੇਗ ਬਣਾਉਂਦੇ ਆਪਾਂ, ਉਹਦੀ ਵੀ ਮਰਿਆਦਾ ਹੁੰਦੀ ਆ।
ਹਰ ਚੀਜ਼ ਦੀ ਇੱਕ ਚੀਜ਼ ਦੀ ਮਰਿਆਦਾ ਹੁੰਦੀ ਆ।
ਹਰ ਚੀਜ਼ ਦੀ ਦੀ ਮਰਿਆਦਾ ਹੁੰਦੀ ਆ।
ਸਾਊਂਡ ਚੱਲ ਰਿਹਾ, ਸਾਊਂਡ ਦੀ ਵੀ ਮਰਿਆਦਾ।
ਸਾਊਂਡ ਚੱਲ ਰਿਹਾ, ਸਾਊਂਡ ਦੀ ਵੀ ਮਰਿਆਦਾ।
ਜੇ ਮਾੜੀ ਜਿਹੀ ਆਵਾਜ਼ ਵੱਧ ਕਰਦੇ ਤਾਂ ਚੂੰ ਚੂੰ ਕਰਨ ਲੱਗ ਜਾਣੇ ਨੇ।
ਜੇ ਮਾੜੀ ਜਿਹੀ ਆਵਾਜ਼ ਵੱਧ ਕਰ ਕਰਨ ਲੱਗ ਜਾਂਦੇ ਨੇ।
ਹਰ ਚੀਜ਼ ਦੀ ਮਰਿਆਦਾ ਹੁੰਦੀ ਆ।
ਹਰ ਚੀਜ਼ ਦੀ ਮਰਿਆਦਾ।
ਤਾਂ ਗੁਰਮੁਖ ਪਿਆਰਿਓ, ਨਾਮ ਜਪਣ ਦੀ ਵਿਧੀ ਇਹ ਕਿੱਥੋਂ ਮਿਲਦੀ ਆ?
ਤਾਂ ਗੁਰਮੁਖ ਪਿਆਰਿਓ, ਨਾਮ ਜਪਣ ਦੀ ਵਿਧੀ ਕਿੱਥੋਂ ਮਿਲਦੀ ਆ?
ਜਿਨ੍ਹਾਂ ਨੇ ਜਪਿਆ।
ਜਪਿਆ।
ਤੇ ਜਦੋਂ ਸਵਾਸ ਅੰਦਰ ਲਿਜਾਣਾ ਨਾ,
ਅੰਦਰ ਲਿਜਾਣਾ ਨਾ
ਤਾਂ ਵਾਹ, ਜਦੋਂ ਸਵਾਸ ਨੂੰ ਬਾਹਰ ਕੱਢਣਾ ਤਾਂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ।
ਤਾਂ ਵਾਹ, ਨੂੰ ਬਾਹਰ ਕੱਢਣਾ ਤਾਂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ।
ਇਸੇ ਜਾਪ ਦਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰ ਯੁੱਗ ਤਪ ਕੀਤਾ।
ਜਾਪ ਦਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਯੁੱਗ
ਆਖੋ ਸਤਨਾਮ।
ਸਤਨਾਮ।
ਇਹੀ ਜਾਪ ਸਾਡੇ ਗੁਰੂਆਂ ਨੇ ਜਪਿਆ, ਆਪ ਜਪਿਆ ਤੇ ਹੋਰਾਂ ਨੂੰ ਜਪਾਇਆ।
ਇਹੀ ਜਾਪ ਜਪਿਆ, ਜਪਿਆ ਤੇ ਹੋਰਾਂ ਨੂੰ ਜਪਾਇਆ।
ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਉਹ ਵਾਹਿਗੁਰੂ ਪਰਮੇਸ਼ਰ ਤੇਰੇ ਸਦਾਈ ਸੰਗੀ ਸਾਥੀ ਹੈ, ਤੇਰੇ ਨਾਲ ਨਾਲ ਰਹਿੰਦਾ।
ਸੱਚੇ ਪਾਤਸ਼ਾਹ ਮਹਾਰਾਜ ਭਾਈ ਉਹ ਵਾਹਿਗੁਰੂ ਸਦਾਈ ਸਾਥੀ ਨਾਲ ਨਾਲ ਰਹਿੰਦਾ।
ਜਿੱਦੇ ਤੇਤੋਂ ਦੂਰ ਹੋ ਗਿਆ ਰੱਬ ਨਾ, ਜਿੱਦੇ ਉਹ ਪਰਮੇਸ਼ਰ ਦੂਰ ਹੋ ਗਿਆ ਨਾ, ਮਾਫ ਕਰ ਦਿਓ, ਚਾਰ ਭਾਈ ਚੱਕ ਕੇ ਸ਼ਮਸ਼ਾਨ ਭੂਮੀ ਚ ਲੈ ਕੇ ਜਾਣਗੇ।
ਜਿੱਦੇ ਤੇ ਦੂਰ ਹੋ ਗਿਆ ਰੱਬ ਨਾ, ਜਿੱਦੇ ਉਹ ਪਰਮੇਸ਼ਰ ਦੂਰ ਹੋ ਗਿਆ ਨਾ, ਮਾਫ ਕਰ ਦਿਓ, ਚਾਰ ਭਾਈ ਸ਼ਮਸ਼ਾਨ ਜਾਣਗੇ, ਜਿੱਦੇ ਦੂਰ ਹੋ ਗਿਆ ਉਹ ਸਦਾ ਹੀ ਆਪਣੇ ਅੰਗ ਸੰਗ।
ਆਖੋ ਸਤਨਾਮ। ਜਿੱਦੇ ਦੂਰ ਹੋ ਗਿਆ, ਉਹ ਸਦਾ ਹੀ ਆਪਣੇ ਅੰਗ ਸੰਗ ਆ। ਤੇ ਉਹ ਨੂਰ ਆ ਜਿਹੜਾ, ਉਹ ਫਿਰ ਨਾਮ ਸਿਮਰਨ ਕਰਕੇ ਫਿਰ ਉਹ ਨੂਰ ਆ ਜਾਂਦਾ ਹੈ।
ਤੇ ਉਹ ਨੂਰ ਆ ਜਿਹੜਾ, ਫਿਰ ਨਾਮ ਫਿਰ ਉਹ ਨੂਰ ਆ ਜਾਂਦਾ।
ਤੇ ਆਓ ਅੱਗੇ ਕੀ ਕਹਿੰਦੇ ਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ,
ਤੇ ਆਓ ਕਹਿੰਦੇ ਨੇ ਸੱਚੇ ਪਾਤਸ਼ਾਹ ਮਹਾਰਾਜ,
ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ। ਜਿੱਥੇ ਕਿਤੇ ਵੀ ਮੈਂ ਜਾਂਦਾ ਹਾਂ,
ਜਾਂਦਾ ਹਾਂ
ਉੱਥੇ ਹੀ ਮੈਂ ਖੁਸ਼ ਹਾਂ।
ਹੀ ਮੈਂ ਖੁਸ਼ ਹਾਂ,
ਜਿੱਥੇ ਕਿਤੇ ਵੀ ਮੈਂ ਜਾਂਦਾ ਹਾਂ,
ਹਾਂ
ਉੱਥੇ ਹੀ ਮੈਂ ਖੁਸ਼ ਹਾਂ।
ਮੈਂ ਖੁਸ਼ ਹਾਂ।
ਆਪਣੀ ਮਿਹਰ ਕਰਕੇ ਸਾਈਂ ਨੇ ਮੈਨੂੰ ਆਪਣੇ ਨਾਲ ਮਿਲਾ ਲਿਆ, ਆਪਣੇ ਵਿੱਚ ਅਭੇਦ ਕਰ ਲਿਆ।
ਮਿਹਰ ਸਾਈਂ ਨੇ ਮੈਨੂੰ ਨਾਲ ਮਿਲਾ ਲਿਆ, ਆਪਣੇ ਵਿੱਚ ਭੇਦ ਕਰ ਲਿਆ।
ਤੇ ਗੁਰਮੁਖ ਪਿਆਰਿਓ, ਗੁਰਸਿੱਖ ਗੁਰੂ ਦੇ ਵਿੱਚ ਮਿਲ ਜਾਂਦਾ ਹੈ।
ਤੇ ਗੁਰਮੁਖ ਪਿਆਰਿਓ, ਮਿਲ ਜਾਂਦਾ,
ਕਿਵੇਂ, ਕਿੰਨਾ ਕੁ ਮਿਲ ਜਾਂਦਾ?
ਕਿੰਨਾ ਕੁ ਮਿਲ ਜਾਂਦਾ,
ਜਿਵੇਂ ਦੁੱਧ ਦੇ ਵਿੱਚ ਪਾਣੀ ਪਾ ਦੇਣਾ, ਦਸ ਲੀਟਰ ਦੁੱਧ ਹੋਵੇ, ਦੋ ਲੀਟਰ ਪਾਣੀ ਪਾ ਦਿਓ ਤੇ ਪਾਣੀ ਦੁੱਧ ਦਾ ਰੂਪ ਬਣ ਜਾਂਦਾ।
ਜਿਵੇਂ ਦੁੱਧ ਦੇ ਵਿੱਚ ਪਾਣੀ ਪਾ ਦਸ ਦੁੱਧ ਹੋਵੇ, ਪਾਣੀ ਪਾਣੀ ਦੁੱਧ ਦਾ ਰੂਪ ਬਣ ਜਾਂਦਾ।
ਪਾਣੀ ਦੁੱਧ ਦਾ ਰੂਪ ਬਣ ਜਾਂਦਾ, ਰੂਪ ਉਦੋਂ ਬਣਿਆ ਜਦੋਂ ਦੁੱਧ ਦੇ ਵਿੱਚ ਮਿਲ ਗਿਆ।
ਪਾਣੀ ਦੁੱਧ ਦਾ ਰੂਪ ਬਣ ਜਾਂਦਾ, ਉਦੋਂ ਬਣਿਆ ਜਦੋਂ ਦੁੱਧ ਦੇ ਵਿੱਚ ਮਿਲ ਗਿਆ।
ਇਸੇ ਤਰ੍ਹਾਂ ਗੁਰਸਿੱਖ ਜਦੋਂ ਨਾਮ ਜਪਦਾ ਜਪਦਾ ਸਿਮਰਨ ਕਰਦਾ ਕਰਦਾ ਤੇ ਪਰਮੇਸ਼ਰ ਦੇ ਵਿੱਚ ਅਭੇਦ ਹੋ ਗਿਆ ਤੇ ਗੁਰਸਿੱਖ ਹੀ ਪਰਮੇਸ਼ਰ ਦਾ ਰੂਪ ਬਣ ਜਾਂਦਾ ਹੈ।
ਇਸੇ ਤਰ੍ਹਾਂ ਗੁਰਸਿੱਖ ਜਦੋਂ ਨਾਮ ਜਪਦਾ ਜਪਦਾ ਸਿਮਰਨ ਕਰਦਾ ਪਰਮੇਸ਼ਰ ਦੇ ਵਿੱਚ ਅਭੇਦ ਹੋ ਗਿਆ
ਆਖੋ ਸਤਨਾਮ। ਕਿਹਾ ਨਹੀਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਿਵਾਸ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਿਵਾਸ।
ਮਹਾਰਾਜ ਜੀ ਕਹਿੰਦੇ ਜਿਹੜਾ ਖਾਲਸਾ ਨਾ ਉਹ ਮੇਰਾ ਰੂਪ ਹੈ ਤੇ ਉਹਦੇ ਅੰਦਰ ਮੇਰਾ ਨਿਵਾਸ ਹੈ।
ਖਾਲਸਾ ਉਹ ਮੇਰਾ ਰੂਪ ਹੈ ਅੰਦਰ ਮੇਰਾ ਨਿਵਾਸ ਹੈ।
ਬਾਣੀ ਦੱਸਦੀ ਆ ਪ੍ਰਭ ਜੀ ਵਸੈ ਸਾਧ ਕੀ ਰਸਨਾ, ਆਖੋ ਸਤਨਾਮ।
ਦੱਸਦੀ ਆ ਪ੍ਰਭ ਜੀ ਵਸੈ ਸਾਧ ਕੀ ਰਸਨਾ।
ਰੱਬ ਸਾਧੂਆਂ ਦੀ ਰਸਨਾ ਦੇ ਉੱਤੇ ਵਾਸਾ ਕਰਦਾ।
ਰੱਬ ਸਾਧੂਆਂ ਦੀ ਰਸਨਾ ਦੇ ਉੱਤੇ ਵਾਸਾ ਕਰਦਾ।
ਜਦੋਂ ਕੋਈ ਬਚਨ ਕਰਦੇ ਨੇ ਨਾ
ਜਦੋਂ ਕੋਈ ਕਰਦੇ ਨੇ ਨਾ
ਤੇ ਗੁਰਮੁਖ ਪਿਆਰੇ ਬਚਨ ਪੂਰਾ ਹੋ ਜਾਂਦਾ, ਆਖੋ ਸਤਨਾਮ।
ਤੇ ਪਿਆਰੇ ਹੋ ਜਾਂਦਾ ਆ ਸਤਨਾਮ।
ਉਹ ਬਚਨ ਪੂਰਾ ਹੋ ਜਾਂਦਾ ਹੈ।
ਉਹ ਬਚਨ ਪੂਰਾ ਹੋ ਜਾਂਦਾ ਹੈ।
ਜੇ ਕੋ ਬਚਨ ਕਮਾਵੇ ਸੰਤਨ ਕਾ, ਗੁਰ ਪ੍ਰਸਾਦੀ ਤਰੀਐ, ਆਖੋ ਸਤਨਾਮ।
ਦੇਖੋ ਬਚਨ ਕਮਾਵੇ ਸੰਤਨ ਕਾ ਗੁਰ ਪ੍ਰਸਾਦੀ ਤਰੀਐ ਸਤਨਾਮ।
ਜਿਹੜਾ ਬਚਨ ਫਿਰ ਕਮਾ ਲੈਂਦਾ ਨਾ ਗੁਰਮੁਖ ਪਿਆਰਿਓ, ਰੱਬ ਦਾ ਬਚਨ, ਰੱਬ ਦੇ ਪਿਆਰਿਆਂ ਦਾ ਬਚਨ ਕਮਾ ਲੈਂਦਾ, ਸਮਝ ਲਓ ਗੁਰੂ ਦਾ ਬਚਨ ਕਮਾ ਲਿਆ ਤੇ ਉਹ ਤਰ ਜਾਂਦਾ ਹੈ।
ਲੈਂਦਾ ਨਾ ਗੁਰਮੁਖ ਪਿਆਰੇ, ਰੱਬ ਦਾ ਬਚਨ, ਰੱਬ ਦੇ ਪਿਆਰਿਆਂ ਦਾ ਬਚਨ ਕਮਾ ਲੈਂਦਾ, ਸਮਝ ਲਓ ਗੁਰੂ ਦਾ ਬਚਨ ਕਮਾ ਲਿਆ ਉਹ ਤਰ ਜਾਂਦਾ।
ਸੱਚੇ ਪਾਤਸ਼ਾਹ ਮਹਾਰਾਜ ਜੀ
ਪਾਤਸ਼ਾਹ ਮਹਾਰਾਜ ਜੀ
ਫਰਮਾਨ ਕਰਦੇ ਨੇ, ਕਹਿੰਦੇ ਆਪਣੀ ਮਿਹਰ ਕਰਕੇ ਸਾਈਂ ਨੇ, ਉਹ ਪਰਮੇਸ਼ਰ ਨੇ ਮੈਨੂੰ ਆਪਣੇ ਨਾਲ ਮਿਲਾ ਲਿਆ ਹੈ।
ਫਰਮਾਨ ਕਰਦੇ ਨੇ, ਕਹਿੰਦੇ ਆਪਣੀ ਮਿਹਰ ਕਰਕੇ ਸਾਈਂ ਪਰਮੇਸ਼ਰ ਨੇ ਮੈਨੂੰ ਨਾਲ ਮਿਲਾ ਲਿਆ।
ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ।
ਹਰ ਗੁਣ ਸਦਾ ਸੁਭਾਈ, ਮਨ ਸਗਲੇ ਫਲ ਸੰਗ ਸਹਾਈ।
ਰਹਾਉ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ
ਤਾਂ ਗੁਰਮੁਖ ਪਿਆਰੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ
ਹਰ ਗੁਣ ਗਾਵੋ ਸਦਾ ਸੁਭਾਈ।
ਹਰ ਗੁਣ ਗਾਵੋ ਸਦਾ।
ਮਹਾਰਾਜ ਜੀ ਕਹਿੰਦੇ ਸ੍ਰੇਸ਼ਟ ਭਾਵਨਾ ਨਾਲ ਤੂੰ ਸਦੀਵ ਹੀ ਸਾਈਂ ਦੀ ਮਹਿਮਾ ਕਰ, ਉਹਦੇ ਗੁਣ ਗਾ,
ਮਹਾਰਾਜ ਜੀ ਕਹਿੰਦੇ ਸ੍ਰੇਸ਼ਟ ਭਾਵਨਾ ਨਾਲ ਹੀ ਸਾਈਂ ਦੀ ਮਹਿਮਾ ਕਰ, ਗੁਣ ਗਾ,
ਸਦਾ ਹੀ ਉਹਦੇ ਗੁਣ ਗਾ।
ਸਦਾ ਹੀ ਉਹਦੇ ਗੁਣ ਗਾ।
ਕਈ ਕਹਿੰਦੇ ਬਾਬਾ ਜੀ ਨਾਮ ਕਿੰਨਾ ਕੁ ਚਿਰ ਜਪਣਾ ਜੀ?
ਨਾਮ ਕਿੰਨਾ ਜਪਣਾ ਜੀ?
ਮੇਰਾ ਫਿਰ ਉਹਨਾਂ ਨੂੰ ਇੱਕੋ ਸਵਾਲ ਹੁੰਦਾ, ਕਿਉਂਕਿ ਥਾਂ ਥਾਂ ਦੇ ਉੱਤੇ
ਮੇਰਾ ਫਿਰ ਉਹਨਾਂ ਨੂੰ ਇੱਕੋ ਸਵਾਲ ਹੁੰਦਾ, ਥਾਂ ਥਾਂ ਦੇ ਉੱਤੇ
ਸਿੱਖੀ ਦਾ ਪ੍ਰਚਾਰ ਕਰਨ ਜਾਂਦੇ ਹਾਂ, ਪਿਆਰ ਵਾਲੀਆਂ ਸੰਗਤਾਂ ਘਰਾਂ ਦੇ ਵਿੱਚ ਬੁਲਾਉਂਦੀਆਂ ਨੇ, ਥਾਂ ਥਾਂ ਦੇ ਨਗਰਾਂ ਨਗਰਾਂ 'ਚ ਜਾਣ ਨੂੰ ਸਮਾਂ ਮਿਲਦਾ।
ਸਿੱਖੀ ਦਾ ਪ੍ਰਚਾਰ ਕਰਨ ਪਿਆਰ ਵਾਲੀਆਂ ਸੰਗਤਾਂ ਘਰਾਂ ਦੇ ਵਿੱਚ ਬੁਲਾਉਂਦੀਆਂ ਨੇ, ਥਾਂ ਥਾਂ ਸਮਾਂ।
ਅੱਜ ਤੱਕ ਕਿਸੇ ਨੇ ਇਹ ਨਹੀਂ ਪੁੱਛਿਆ ਬਾਬਾ ਜੀ ਰੋਟੀ ਕਿੰਨਾ ਕੁ ਚਿਰ ਖਾਣੀ ਆ, ਚਾਹ ਕਿੰਨਾ ਕੁ ਚਿਰ ਪੀਣੀ ਆ, ਨਹੀਂ ਪੁੱਛਿਆ ਕਦੇ ਕਿਸੇ ਨੇ।
ਅੱਜ ਤੱਕ ਕਿਸੇ ਨੇ ਇਹ ਨਹੀਂ ਪੁੱਛਿਆ ਬਾਬਾ ਜੀ ਰੋਟੀ ਕਿੰਨਾ ਕੁ ਖਾਣੀ ਆ, ਚਾਹ ਕਿੰਨਾ ਕੁ ਚਿਰ ਪੀਣੀ ਆ, ਨਹੀਂ ਪੁੱਛਿਆ ਕਦੇ।
ਜਦੋਂ ਨਾਮ ਜਪਣ ਦੀ ਗੱਲ ਆਉਂਦੀ ਆ, ਕਿੰਨਾ ਕੁ ਚਿਰ ਜਪਣਾ ਜੀ?
ਜਦੋਂ ਨਾਮ ਜਪਣ ਦੀ ਗੱਲ ਆਉਂਦੀ ਆ, ਕਿੰਨਾ ਕੁ ਚਿਰ ਜਪਣਾ ਜੀ?
ਮਹਾਰਾਜ ਜੀ ਕਹਿੰਦੇ ਜਪ ਮਨ
ਮਹਾਰਾਜ ਜੀ ਕਹਿੰਦੇ ਜਪ ਮਨ
ਸਦਾ ਸਤਨਾਮ।
ਸਦਾ ਸਤਨਾਮ।
ਕਹਿੰਦੇ ਸਦਾ ਹੀ ਜਪ ਲਾ, ਜਿੰਨਾ ਚਿਰ ਤੇਰੇ ਸਰੀਰ 'ਚ ਸਵਾਸ ਨੇ ਤੇ ਸਦਾ ਹੀ ਤੂੰ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ ਲਾ, ਉਹਦੇ ਗੁਣ ਗਾ ਲਾ, ਉਹਦੀ ਮਹਿਮਾ ਗਾ ਲਾ।
ਜਿੰਨਾ ਚਿਰ ਤੇਰੇ ਸਰੀਰ 'ਚ ਸਵਾਸ ਨੇ, ਸਦਾ ਹੀ ਤੂੰ ਵਾਹਿਗੁਰੂ ਨਾਮ ਜਪਣਾ, ਉਹਦੇ ਗੁਣ ਗਾ ਲਾ, ਉਹਦੀ ਮਹਿਮਾ ਗਾ ਲਾ।
ਫਿਰ ਕਹਿੰਦੇ ਬਾਬਾ ਜੀ ਨਾਮ ਜਪਣ ਦਾ ਕੀ ਫਾਇਦਾ?
ਫਿਰ ਕਹਿੰਦੇ ਨਾਮ ਫਾਇਦਾ, ਦਾ ਬੰਦਾ ਫਾਇਦਾ ਭਾਲਦਾ,
ਹਰ ਚੀਜ਼ ਦਾ ਬੰਦਾ ਫਾਇਦਾ ਭਾਲਦਾ, ਫਾਇਦਾ ਪਤਾ ਕੀ ਆ?
ਫਾਇਦਾ ਪਤਾ ਕੀ ਆ?
ਸੁਣੋ ਅਗਲੀ ਪੰਕਤੀ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕਾ ਸੰਗ ਸਹਾਈ।
ਸੁਣੋ ਅਗਲੀ ਪੰਕਤੀ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕਾ ਸੰਗ ਸਹਾਈ।
ਮਹਾਰਾਜ ਜੀ ਕਹਿੰਦੇ ਤੂੰ ਆਪਣੇ ਜਿਹੜੀ ਤੇਰੇ ਮਨ ਦੀਆਂ ਇੱਛਾ ਭਾਵਨਾ ਨੇ ਨਾ,
ਮਹਾਰਾਜ ਜੀ ਕਹਿੰਦੇ ਤੂੰ ਆਪਣੇ ਜਿਹੜੀ ਤੇਰੇ ਮਨ ਦੀਆਂ ਇੱਛਾ ਭਾਵਨਾ ਨੇ ਨਾ,
ਤੇਰੇ ਮਨ ਦੀਆਂ ਇੱਛਾ ਨੇ ਨਾ, ਜਦੋਂ ਤੂੰ ਨਾਮ ਸਿਮਰਨ ਕਰੇਗਾ, ਜਿਹੜੇ ਤੇਰੇ ਮਨ ਦੀਆਂ ਇੱਛਾ ਭਾਵਨਾ ਨੇ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ
ਤੇਰੇ ਮਨ ਦੀਆਂ ਇੱਛਾ ਨੇ ਨਾ, ਜਦੋਂ ਤੂੰ ਨਾਮ ਸਿਮਰਨ ਕਰੇਗਾ, ਜਿਹੜੇ ਤੇਰੇ ਮਨ ਦੀਆਂ ਇੱਛਾ ਭਾਵਨਾ ਨੇ ਸਾਰੀਆਂ ਪੂਰੀਆਂ ਹੋ ਜਾਣਗੀਆਂ
ਅਤੇ
ਅਤੇ
ਉਹ ਪਰਮੇਸ਼ਰ ਤੇਰੀ ਆਤਮਾ ਦਾ ਸਾਥੀ ਤੇ ਸਹਾਈ ਹੋ ਜਾਵੇਗਾ।
ਉਹ ਪਰਮੇਸ਼ਰ ਤੇਰੀ ਆਤਮਾ ਦਾ ਸਾਥੀ ਸਹਾਈ ਹੋ ਜਾਵੇ।
ਰਹਾਉ, ਰਹਾਉ ਦਾ ਅਰਥ ਹੁੰਦਾ ਰੁਕਣਾ।
ਰਹਾਉ, ਰਹਾਉ ਦਾ ਅਰਥ ਹੁੰਦਾ ਰੁਕਣਾ।
ਇੱਥੇ ਰੁਕ ਕਰਕੇ ਅੱਗੇ ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾਰੇ ਨਾਰਾ।
ਇੱਥੇ ਰੁਕ ਕਰਕੇ ਅੱਗੇ ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਰਾਇਣ ਪ੍ਰਾਣ ਸੰਤ ਜਨਾ।
ਵਿਆਪਕ ਵਾਹਿਗੁਰੂ ਮੇਰੀ ਜਿੰਦ ਦਾ, ਜਿੰਦ ਜਾਨ ਦਾ ਆਸਰਾ ਹੈ।
ਵਿਆਪਕ ਵਾਹਿਗੁਰੂ ਮੇਰੀ ਜਿੰਦ ਦਾ, ਜਿੰਦ ਜਾਨ ਦਾ ਆਸਰਾ ਹੈ।
ਉਹ ਪਰਮੇਸ਼ਰ ਦਾ ਸਾਨੂੰ ਸਾਰਿਆਂ ਨੂੰ ਆਸਰਾ ਹੈ।
ਉਹ ਪਰਮੇਸ਼ਰ ਦਾ ਸਾਰਿਆਂ ਨੂੰ ਆਸਰਾ ਹੈ।
ਜਿਹਦੇ ਆ ਸਰੀਰ ਦੇ ਵਿੱਚ ਪਰਮੇਸ਼ਰ ਨਾ ਰਿਹਾ, ਫਿਰ ਬੈਠ ਕੇ ਦਿਖਾਓ ਬਈ, ਫਿਰ ਖੜ ਕੇ ਦਿਖਾਓ।
ਜਿਹਦੇ ਆ ਸਰੀਰ ਦੇ ਵਿੱਚ ਪਰਮੇਸ਼ਰ ਨਾ ਰਿਹਾ, ਫਿਰ ਬੈਠ ਕੇ ਦਿਖਾਓ, ਫਿਰ ਖੜ ਕੇ ਦਿਖਾਓ।
ਇਹ ਸਾਰਾ ਹੀ ਆਸਰਾ ਜਿਹੜਾ ਦਿੱਤਾ ਹੋਇਆ ਨਾ ਸਾਨੂੰ, ਇਹ ਪਰਮੇਸ਼ਰ ਦਾ ਆਸਰਾ।
ਸਾਰਾ ਹੀ ਆਸਰਾ ਜਿਹੜਾ ਦਿੱਤਾ ਹੋਇਆ ਨਾ ਸਾਨੂੰ, ਇਹ ਪਰਮੇਸ਼ਰ ਦਾ ਆਸਰਾ।
ਤਾਂ ਗੁਰਮੁਖ ਪਿਆਰਿਓ, ਪਰਮੇਸ਼ਰ ਦੇ ਆਸਰੇ ਦੇ ਨਾਲ ਹੀ ਸਾਡਾ ਇਹ ਸਰੀਰ ਚੱਲ ਰਿਹਾ।
ਤਾਂ ਗੁਰਮੁਖ ਪਿਆਰਿਓ, ਪਰਮੇਸ਼ਰ ਦੇ ਆਸਰੇ ਦੇ ਨਾਲ ਹੀ ਸਾਡਾ ਸਰੀਰ ਚੱਲਦਾ।
ਅੰਮ੍ਰਿਤ ਵੇਲੇ ਉੱਠਦੇ ਆ, ਜਦੋਂ ਰਾਤ ਨੂੰ ਸੌਂਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਆਰਾਮ ਕਰਨ ਲੱਗਿਆ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ, ਛੋਟੀ ਅਰਦਾਸ ਕਰਕੇ, ਵਾਹਿਗੁਰੂ ਜੀ ਆਰਾਮ ਕਰਨ ਲੱਗਿਆ ਕਿਰਪਾ ਕਰਿਓ ਤੇ ਅੰਮ੍ਰਿਤ ਵੇਲਾ ਬਖਸ਼ਿਓ।
ਅੰਮ੍ਰਿਤ ਵੇਲੇ ਉੱਠਦੇ ਆ, ਜਦੋਂ ਰਾਤ ਨੂੰ ਸੌਂਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਆਰਾਮ ਕਰਨ ਲੱਗਿਆ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ, ਛੋਟੀ ਅਰਦਾਸ ਕਰਕੇ, ਵਾਹਿਗੁਰੂ ਜੀ ਆਰਾਮ ਕਰਨ ਲੱਗਿਆ ਕਿਰਪਾ ਕਰਿਓ, ਅੰਮ੍ਰਿਤ ਵੇਲਾ ਬਖਸ਼ਿਓ।
ਅੰਮ੍ਰਿਤ ਵੇਲੇ ਉੱਠੇ ਆ, ਉੱਠ ਕੇ ਹੇ ਵਾਹਿਗੁਰੂ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ।
ਅੰਮ੍ਰਿਤ ਵੇਲੇ ਉੱਠੇ ਆ, ਇਹ ਵਾਹਿਗੁਰੂ ਜੀ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ।
ਚੰਗੇ ਭਲੇ ਸੁੱਤੇ ਆ ਤੇ ਚੰਗੇ ਭਲੇ ਉੱਠੇ ਆ, ਆਪ ਜੀ ਦੀ ਬਖਸ਼ਿਸ਼ ਹੋਈ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ।
ਚੰਗੇ ਭਲੇ ਸੁੱਤੇ ਆ, ਭਲੇ ਉੱਠੇ ਆ, ਆਪ ਜੀ ਦੀ ਬਖਸ਼ਿਸ਼ ਹੋਈ, ਆਪ ਜੀਆਂ ਦਾ ਕੋਟਨ ਕੋਟ ਧੰਨਵਾਦ।
ਨਹੀਂ ਤਾਂ ਵਿਚਾਰੇ ਕਈ ਸੌਂਦੇ ਨੇ ਤੇ ਗੁਰਮੁਖ ਪਿਆਰੇ ਉਹ ਸੁੱਤੇ ਹੀ ਰਹਿ ਜਾਂਦੇ ਨੇ।
ਨਹੀਂ ਤਾਂ ਵਿਚਾਰੇ ਕਈ ਸੌਂਦੇ ਨੇ ਤੇ ਗੁਰਮੁਖ ਪਿਆਰੇ ਰਹਿ ਜਾਂਦੇ ਨੇ।
ਆਖੋ ਸਤਨਾਮ। ਸ਼ੁਕਰਾਨਾ ਕਰਿਓ ਵਾਹਿਗੁਰੂ ਪਰਮੇਸ਼ਰ ਦਾ।
ਸ਼ੁਕਰਾਨਾ ਕਰਿਓ ਵਾਹਿਗੁਰੂ ਪਰਮੇਸ਼ਰ।
ਤੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਆਪਾਂ ਨੂੰ ਸਾਰਿਆਂ ਨੂੰ ਉਹ ਪਰਮੇਸ਼ਰ ਦਾ ਓਟ ਆਸਰਾ ਹੈ।
ਤੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸਾਰਿਆਂ ਨੂੰ ਪਰਮੇਸ਼ਰ ਦਾ ਓਟ ਆਸਰਾ।
ਹਮ ਸੰਤ ਜਨਾਰੇ ਨਾਰਾ, ਮੈਂ ਪਵਿੱਤਰ ਪੁਰਸ਼ਾਂ ਦੇ ਚਰਨਾਂ ਦੀ ਧੂੜ ਹਾਂ।
ਹਮ ਸੰਤ ਜਨਾਰੇ ਪਵਿੱਤਰ ਪੁਰਸ਼ਾਂ ਦੇ ਚਰਨਾਂ ਦੀ ਧੂੜ, ਮੈਂ ਪਵਿੱਤਰ ਪੁਰਸ਼ਾਂ ਦੇ ਚਰਨਾਂ ਦੀ ਧੂੜ।
ਮੈਂ ਪਵਿੱਤਰ ਪੁਰਸ਼ਾਂ ਦੇ ਚਰਨਾਂ ਦੀ ਧੂੜ ਹਾਂ। ਪਵਿੱਤਰ ਪੁਰਸ਼ ਕੌਣ ਨੇ?
ਪਵਿੱਤਰ ਕੌਣ?
ਉਹ ਨੇ ਰੱਬ ਦੇ ਪਿਆਰੇ ਸਾਧੂ ਸੰਤ ਮਹਾਂਪੁਰਖ, ਜਿਨ੍ਹਾਂ ਨੇ ਗੁਰੂ ਦੀ ਬਾਣੀ ਪੜ੍ਹ ਕੇ, ਸੇਵਾ ਸਿਮਰਨ ਕਰਕੇ, ਗੁਰੂ ਦਾ ਹੁਕਮ ਮੰਨ ਕੇ ਉੱਚੀਆਂ ਪਦਵੀਆਂ ਪ੍ਰਾਪਤ ਕੀਤੀਆਂ।
ਉਹ ਨੇ ਰੱਬ ਮਹਾਂਪੁਰਖ, ਜਿਨ੍ਹਾਂ ਨੇ ਗੁਰੂ ਦੀ ਕਰਕੇ, ਗੁਰੂ ਦਾ ਹੁਕਮ ਮੰਨ ਕੇ ਪਦਵੀਆਂ ਪ੍ਰਾਪਤ ਕੀਤੀਆਂ।
ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਹਾਂ।
ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਆਇਆ।
ਆਖੋ ਸਤਨਾਮ। ਪਤਿਤ ਪਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਮੈਂ ਪਾਪੀ ਨੂੰ ਪ੍ਰਭੂ ਨੇ ਪਵਿੱਤਰ ਬਣਾ ਲਿਆ।
ਨੂੰ ਪ੍ਰਭੂ ਨੇ ਪਵਿੱਤਰ ਬਣਾ
ਮੈਨੂੰ ਪਾਪੀ ਨੂੰ ਪਰਮੇਸ਼ਰ ਨੇ ਪਵਿੱਤਰ ਬਣਾ ਲਿਆ ਹੈ।
ਨੂੰ ਪਰਮੇਸ਼ਰ ਨੇ ਬਣਾ ਲਿਆ ਹੈ।
ਮਿਹਰ ਕਰਕੇ ਸੁਆਮੀ ਨੇ ਮੈਨੂੰ ਆਪਣੀ ਸਿਫਤ ਸਨਾ ਦੀ ਦਾਤ ਬਖਸ਼ੀ ਆ।
ਮਿਹਰ ਕਰਕੇ ਸੁਆਮੀ ਨੇ ਮੈਨੂੰ ਆਪਣੀ ਸਨਾ ਦਾਤ ਬਖਸ਼ੀ ਆ।
ਭਾਵ ਕਿ ਉਹ ਪਰਮੇਸ਼ਰ ਨੇ ਜਸ ਬਖਸ਼ਿਆ ਹੈ।
ਪਰਮੇਸ਼ਰ ਨੇ ਜਸ ਬਖਸ਼ਿਆ।
ਪਾਰ ਬ੍ਰਹਮ ਕਰੇ ਪ੍ਰਿਤਪਾਲਾ, ਸਾਧ ਜੀ ਸੰਗ ਰਖਵਾਲਾ। ਉਹ ਸ਼੍ਰੋਮਣੀ ਸਾਹਿਬ ਸੱਚਾ ਹੀ ਮੇਰੀ ਪਾਲਣਾ ਪੋਸ਼ਣਾ ਕਰਦਾ। ਵਾਹਿਗੁਰੂ ਪਰਮੇਸ਼ਰ ਪਾਲਣਾ ਪੋਸ਼ਣਾ ਕਰਦਾ।
ਪਰਮੇਸ਼ਰ
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।
ਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।
ਸਭ ਦੇ ਵਿੱਚ ਚੁਰਾਸੀ ਲੱਖ ਜੂਨ ਆ ਜਾਂਦੀ।
ਸਭ ਦੇ ਵਿੱਚ ਚੁਰਾਸੀ ਲੱਖ ਆ ਜਾਂਦੀ।
ਆਖੋ ਸਤਨਾਮ। ਉਹ ਸਾਰਿਆਂ ਨੂੰ ਦਿੰਦਾ, ਉਹ ਕੀੜੀਆਂ ਨੂੰ ਦਿੰਦਾ, ਉਹ ਪੱਥਰ ਦੇ ਵਿੱਚ ਜਿਹੜੇ ਕਿਰਮ ਨੇ ਉਹਨਾਂ ਨੂੰ ਵੀ ਦਿੰਦਾ ਹੈ।
ਕੀੜੀਆਂ ਨੂੰ ਦਿੰਦਾ, ਪੱਥਰ ਦੇ ਵਿੱਚ ਜਿਹੜੇ ਉਹਨਾਂ ਨੂੰ ਵੀ ਦਿੰਦਾ।
ਉਹ ਸਾਰਿਆਂ ਦੀ ਪਾਲਣਾ ਪੋਸ਼ਣਾ ਪਰਮੇਸ਼ਰ ਕਰਦਾ।
ਸਾਰਿਆਂ ਦੀ ਪਾਲਣਾ ਪੋਸ਼ਣਾ
ਇਹੀ ਤਾਂ ਪੁੱਛਿਆ ਸੀ ਪੱਟੀ ਸ਼ਹਿਰ ਦਾ ਰਾਜਾ ਦੁਨੀ ਚੰਦ, ਜਿਹਦੀਆਂ ਸੱਤ ਧੀਆਂ ਸਨ।
ਦਾ ਰਾਜਾ ਜਿਹਦੀਆਂ ਸੱਤ ਧੀਆਂ ਸਨ, ਬੀਬੀ ਰਤਨੀ ਸਭ ਤੋਂ ਛੋਟੀ ਸੀ।
ਬੀਬੀ ਰਜਨੀ ਸਭ ਤੋਂ ਛੋਟੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਆਪਾਂ ਸੁਣਾਵਾਂਗੇ, ਸਮਾਂ ਇਜਾਜ਼ਤ ਨਹੀਂ ਦਿੰਦਾ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਨਹੀਂ ਦਿੰਦਾ।
ਤਾਂ ਗੁਰਮੁਖ ਪਿਆਰੇ, ਉਹ ਸਭ ਦੀ ਪਾਲਣਾ ਪੋਸ਼ਣਾ ਕਰਦਾ ਹੈ।
ਤਾਂ ਗੁਰਮੁਖ ਪਿਆਰੇ, ਉਹ ਸਭ ਦੀ ਪਾਲਣਾ ਪੋਸ਼ਣਾ ਕਰਦਾ ਹੈ।
ਉਹ ਹਮੇਸ਼ਾ ਹੀ ਮੇਰੀ ਆਤਮਾ ਦਾ ਰਾਖੇ ਵਜੋਂ ਮੇਰੇ ਨਾਲ ਨਾਲ ਰਹਿੰਦਾ ਹੈ।
ਉਹ ਹਮੇਸ਼ਾ ਹੀ ਮੇਰੀ ਆਤਮਾ ਦਾ ਰਾਖੇ ਵਜੋਂ ਨਾਲ ਨਾਲ ਰਹਿੰਦਾ।
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਨਾਲ ਨਾਲ ਰਹਿੰਦਾ ਹੈ।
ਗੁਰੂ ਅਰਜਨ ਦੇਵ ਮਹਾਰਾਜ ਪਰਮੇਸ਼ਰ ਨਾਲ ਨਾਲ ਰਹਿੰਦਾ।
ਹਰ ਦਿਨ ਰੈਣ ਕੀਰਤਨ ਗਾਈਐ, ਬੌੜ ਨ ਜੋਨੀ ਪਾਈਐ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦਿਨ ਰਾਤ ਵਾਹਿਗੁਰੂ ਦੀ ਸਿਫਤ ਗਾਇਨ ਕਰਨ ਦੁਆਰਾ, ਵਾਹਿਗੁਰੂ ਦਾ ਜਸ ਸੁਣਨ ਦੁਆਰਾ
ਸਿਫਤ ਕਰਨ ਜਸ ਸੁਣਨ ਦੁਆਰਾ
ਪ੍ਰਾਣੀ ਮੁੜ ਕੇ ਗਰਭ ਜੂਨੀ ਦੇ ਵਿੱਚ ਨਹੀਂ ਪਾਇਆ ਜਾਂਦਾ।
ਪ੍ਰਾਣੀ ਕੇ ਗਰਭ ਜੂਨੀ ਦੇ ਵਿੱਚ ਨਹੀਂ ਪਾਇਆ।
ਆ ਜਿਹੜਾ ਆਪਾਂ ਜਸ ਸੁਣਦੇ ਆ ਨਾ ਗੁਰੂ ਦਾ ਚਰਨਾਂ ਵਿੱਚ ਬੈਠ ਕੇ, ਐਵੇਂ ਨਾ ਕਹਦੇ ਵੀ ਟਾਈਮ ਜਾ ਪਾਸ ਕਰ ਰਹੇ, ਨਹੀਂ।
ਅੱਜ ਜਿਹੜਾ ਆਪਾਂ ਸੁਣਦੇ ਆ ਗੁਰੂ ਨਹੀਂ, ਆ ਜਿਹੜਾ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਸੁਣ ਰਹੇ ਆ ਨਾ, ਮਹਾਰਾਜ ਕਹਿੰਦੇ ਗਾਵੈ ਉਹ ਸੁਣੈ, ਗਾਉਂਦਾ ਹੈ ਸੁਣਦਾ ਹੈ,
ਆ ਜਿਹੜਾ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਸੁਣ ਰਹੇ ਆ ਨਾ, ਮਹਾਰਾਜ ਜੀ ਕਹਿੰਦੇ ਕੋਈ ਗਾਵੈ ਕੋ ਸੁਣੈ, ਕੋਈ ਗਾਉਂਦਾ ਹੈ ਕੋਈ ਸੁਣਦਾ ਹੈ, ਤੇ ਗੁਰਮੁਖ ਪਿਆਰਿਓ ਮੁੜ ਕੇ ਗਰਭ ਜੂਨ ਦੇ ਵਿੱਚ ਨਹੀਂ ਪੈਂਦਾ, ਮੁਕਤੀ ਹੋ ਜਾਂਦੀ।
ਤੇ ਗੁਰਮੁਖ ਪਿਆਰਿਓ ਮੁੜ ਕੇ ਗਰਭ ਪੈਂਦਾ, ਹੋ ਜਾਂਦੀ ਹੈ।
ਆਖੋ ਸਤਨਾਮ। ਸਤਿਗੁਰੂ ਉਹਨਾਂ ਨੂੰ ਮੁਕਤ ਕਰ ਦਿੰਦਾ ਹੈ।
ਸਤਿਗੁਰੂ ਉਹਨਾਂ ਨੂੰ ਮੁਕਤ ਕਰ ਦਿੰਦਾ ਹੈ।
ਤੇ ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਕੀ ਕਹਿੰਦੇ ਆ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ।
ਤੇ ਆਓ ਲਾਸਟ ਸਰਵਣ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ।
ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤੇ ਨਹੀਂ ਜਾਤਾ।
ਹਰ ਰਸ
ਜਿਸ ਨੂੰ ਸਿਰਜਣਹਾਰ ਸੁਆਮੀ ਦਿੰਦਾ ਹੈ,
ਸਿਰਜਣਹਾਰ ਹੈ,
ਕੇਵਲ ਉਹੀ ਪ੍ਰਭੂ ਦੇ ਅੰਮ੍ਰਿਤ ਰਸ ਨੂੰ ਅਨੁਭਵ ਕਰਦਾ ਹੈ।
ਕੇਵਲ ਉਹੀ ਪ੍ਰਭੂ ਦੇ ਅੰਮ੍ਰਿਤ ਰਸ ਨੂੰ ਅਨੁਭਵ ਕਰਦਾ।
ਉਹ ਪਰਮੇਸ਼ਰ ਹੀ ਬਖਸ਼ਿਸ਼ ਕਰਦਾ, ਰਹਿਮਤ ਕਰਦਾ ਹੈ।
ਉਹ ਪਰਮੇਸ਼ਰ ਹੀ ਬਖਸ਼ਿਸ਼ ਕਰਦਾ, ਰਹਿਮਤ ਕਰਦਾ ਹੈ।
ਮਹਾਰਾਜ ਜੀ ਕਹਿੰਦੇ ਕੇਵਲ ਉਹੀ ਪ੍ਰਭੂ ਦੇ ਅੰਮ੍ਰਿਤ ਰਸ ਨੂੰ ਅਨੁਭਵ ਕਰਦਾ ਹੈ।
ਮਹਾਰਾਜ ਜੀ ਕਹਿੰਦੇ ਕੇਵਲ ਉਹੀ ਪ੍ਰਭੂ ਦੇ ਅੰਮ੍ਰਿਤ ਰਸ ਨੂੰ ਅਨੁਭਵ ਕਰਦਾ।
ਜਮ ਕੰਕਰ ਨੇੜੇ ਨ ਆਇਆ, ਸੁਖ ਨਾਨਕ
ਜਮ ਨਾਨਕ
ਸਰਨੀ ਪਾਇਆ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਨੀ ਪਾਇਆ। ਮਹਾਰਾਜ ਜੀ ਕਹਿੰਦੇ ਮੌਤ ਦਾ ਦੂਤ ਉਸ ਦੇ ਨਜ਼ਦੀਕ ਨਹੀਂ ਲੱਗਦਾ।
ਮਹਾਰਾਜ ਜੀ ਕਹਿੰਦੇ ਮੌਤ ਦਾ ਦੂਤ ਉਸ ਦੇ ਨਜ਼ਦੀਕ ਨਹੀਂ,
ਭਾਵ ਕਿ ਜਮ ਕੰਕਰ, ਜਮਦੂਤ ਉਹਦੇ ਨੇੜੇ ਨਹੀਂ ਆਉਂਦਾ।
ਕੰਕਰ ਦੂਤ ਨੇੜੇ ਨਹੀਂ ਆਉਂਦਾ।
ਕਿਹਦੇ?
ਕਿਹਦੇ?
ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ।
ਜਿਹੜੇ ਵਾਹਿਗੁਰੂ ਸਿਮਰਨ ਕਰਦੇ।
ਸੁਖ
ਸੁਖ
ਨਾਨਕ, ਮਹਾਰਾਜ ਜੀ ਕਹਿੰਦੇ ਭਾਈ ਸੁਖ
ਨਾਨਕ। ਮਹਾਰਾਜ ਜੀ ਕਹਿੰਦੇ ਭਾਈ ਸੁਖ
ਨਾਨਕ
ਨਾਨਕ
ਸਰਨੀ ਪਾਇਆ।
ਨਹੀਂ ਪਾਇਆ।
ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਸੇਵਕ ਆ ਗਿਆ ਨਾ, ਉਹਨੂੰ ਸਦਾ ਹੀ ਸੁੱਖ ਪ੍ਰਾਪਤ ਹੁੰਦਾ, ਉਹਨੂੰ ਸਦਾ ਹੀ ਆਨੰਦ ਪ੍ਰਾਪਤ ਹੁੰਦਾ।
ਸ਼ਰਨ ਦੇ ਵਿੱਚ ਗਿਆ ਨਾ, ਸਦਾ ਹੀ ਸੁੱਖ ਪ੍ਰਾਪਤ, ਉਹਨੂੰ ਸਦਾ ਹੀ ਆਨੰਦ ਪ੍ਰਾਪਤ।
ਆ ਜਿੱਥੇ ਆਪਾਂ ਬੈਠੇ ਆ ਨਾ, ਇਹੀ ਦਰ ਆ ਇੱਕ ਜਿੱਥੇ ਸੁੱਖਾਂ ਦੀ ਪ੍ਰਾਪਤੀ ਹੁੰਦੀ।
ਜਿੱਥੇ ਆਪਾਂ ਬੈਠੇ ਆ, ਇਹੀ ਦਰ ਇੱਕ ਜਿੱਥੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ।
ਆਖੋ ਸਤਨਾਮ। ਕੋਈ ਨਹੀਂ ਤੁਹਾਨੂੰ ਜ਼ਿੰਦਗੀ 'ਚ ਕਿਸੇ ਨੇ ਕਹਿਣਾ ਵੀ ਕਿਉਂ ਗੁਰਦੁਆਰੇ ਜਾਂਦੇ ਹੋ, ਕਿਉਂ ਗੁਰੂ ਦੇ ਚਰਨੀ ਜਾਂਦੇ ਹੋ, ਅਗਲਾ ਸਿਫਤ ਕਰਦਾ।
ਕੋਈ ਨਹੀਂ ਤੁਹਾਨੂੰ ਕਿਸੇ ਨੇ ਕਹਿਣਾ ਕਿਉਂ ਗੁਰਦੁਆਰੇ ਜਾਂਦੇ ਹੋ, ਕਿਉਂ ਗੁਰੂ ਦੇ ਚਰਨੀ ਜਾਂਦੇ ਹੋ, ਮਹਾਰਾਜ ਜੀ ਸੱਚੇ ਮਾਰਗ ਚੱਲਦਿਆਂ
ਮਹਾਰਾਜ ਜੀ ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਆਖੋ ਸਤਨਾਮ।
ਆਨ ਸਤਨਾਮ।
ਜਦੋਂ ਚੰਗੇ ਰਸਤੇ ਚੱਲਦੇ ਆ ਤੇ ਸਾਰਾ ਜਹਾਨ ਉਸਤਤ ਕਰਦਾ ਹੈ।
ਜਦੋਂ ਚੰਗੇ ਰਸਤੇ ਚੱਲਦੇ ਆ, ਜਹਾਨ ਕਰਦਾ ਹੈ।
ਸੋ ਸਦਾ ਹੀ ਆਪ ਜੁੜੋ ਤੇ ਹੋਰਾਂ ਨੂੰ ਜੋੜੋ।
ਸਦਾ ਹੀ ਹੋਰਾਂ ਨੂੰ ਜੋੜੋ।
ਇੱਕ ਸੰਗੀ ਹੈ ਜਿਹੜਾ ਸਤ ਸੰਗੀ ਹੈ ਨਾ, ਇੱਕ ਸਤ ਸੰਗੀ ਆ, ਉਹ ਪੰਜ ਪੰਜ ਨੂੰ ਜੋੜੇ ਤੇ ਬਹੁਤ ਵੱਡਾ ਪਰਉਪਕਾਰ ਹੁੰਦਾ ਹੈ।
ਸੰਗੀ ਹੈ ਜਿਹੜਾ ਸਤਸੰਗੀ ਹੈ, ਸੰਗੀਆ ਪੰਜ ਪੰਜ ਜੋੜੇ ਬਹੁਤ ਵੱਡਾ ਪਰਉਪਕਾਰ ਹੁੰਦਾ ਹੈ।
ਆਪ ਗੁਰੂ ਦੇ ਚਰਨਾਂ 'ਚ ਆਵੋ ਤੇ ਗੁਰਮੁਖ ਪਿਆਰਿਓ, ਕੱਲਾ ਕੱਲਾ ਸਿੱਖ ਪ੍ਰਚਾਰਕ ਹੋਣਾ ਚਾਹੀਦਾ।
ਆਪ ਗੁਰੂ ਦੇ ਚਰਨਾਂ ਚ ਆਵੋ ਤੇ ਗੁਰਮੁਖ ਪਿਆਰਿਓ, ਕੱਲਾ ਕੱਲਾ ਸਿੱਖ ਪ੍ਰਚਾਰਕ ਹੋਣਾ ਚਾਹੀਦਾ।
ਗੁਰੂ ਦੇ ਨਾਮ ਦਾ ਪ੍ਰਚਾਰ ਕਰੀਏ, ਗੁਰੂ ਦੇ ਨਾਲ ਜੋੜੀਏ, ਤੇ ਆਪਾਂ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੋੜਾਂਗੇ, ਆਪ ਜੁੜਾਂਗੇ ਤੇ ਹੋਰਾਂ ਨੂੰ ਜੋੜਾਂਗੇ, ਤੇ ਫਿਰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਹੁੰਦੀਆਂ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ।
ਗੁਰੂ ਦੇ ਨਾਮ ਦਾ ਪ੍ਰਚਾਰ ਕਰੀਏ, ਗੁਰੂ ਦੇ ਨਾਲ ਜੋੜੀਏ, ਤੇ ਆਪਾਂ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੋੜਾਂਗੇ, ਆਪ ਜੁੜਾਂਗੇ ਤੇ ਹੋਰਾਂ ਨੂੰ ਜੋੜਾਂਗੇ, ਤੇ ਫਿਰ ਦੁਨੀਆ ਰਾਤ ਤਰੱਕੀਆਂ ਹੁੰਦੀਆਂ ਨੇ ਤੇ ਗੁਰੂ ਹੁੰਦੀਆਂ ਨੇ।
ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ।
ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਧੰਨਵਾਦ।
ਜਿੰਨੇ ਵੀ ਸੰਤ ਰੇਨ ਟੀਵੀ ਚੈਨਲ ਦੇ ਉੱਤੇ America, Canada, Australia Australia England, New Zealand, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਬੜਾ ਮਾਣ ਸਤਿਕਾਰ ਬਖਸ਼ਿਸ਼ ਕਰਦੇ ਹੋ।
ਜਿੰਨੇ ਵੀ ਸੰਤ ਰੇਨ ਟੀਵੀ channel ਦੇ ਉੱਤੇ America, Canada, Australia, England, New Zealand, ਸਾਰੇ ਦੇਸ਼ਾਂ ਵਿਦੇਸ਼ਾਂ ਬੜਾ ਮਾਣ ਸਤਿਕਾਰ ਬਖਸ਼ਿਸ਼ ਕਰਦੇ ਹੋ।
ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ।
ਆਪ ਜੀਆਂ ਦਾ ਕੋਟਨ ਕੋਟ ਧੰਨਵਾਦ।
ਆਓ ਹੁਣ ਆਪਾਂ
ਆਓ ਹੁਣ ਆਪਾਂ
ਨਾਮ ਦਾ ਸਿਮਰਨ ਕਰੀਏ, ਫਿਰ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਘਰੋਂ ਵਿਹਰ ਕਰਨੇ।
ਨਾਮ ਦਾ ਸਿਮਰਨ ਕਰੀਏ, ਫਿਰ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਘਰੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਆਓ ਹੁਣ ਗੁਰੂ ਕਾ ਪ੍ਰਸਾਦ।
ਆਓ ਗੁਰੂ ਕਾ ਪ੍ਰਸਾਦ।
ਜਦੋਂ ਆਪਾਂ ਨੇ ਗੁਰੂ ਦਾ ਪ੍ਰਸਾਦ ਲੈਣਾ ਨਾ ਭਾਈ, ਮਹਾਰਾਜ ਕਣੀ ਨਹੀਂ ਪਿੱਠ ਕਰਨੀ, ਲੈਣ ਜੀ ਬਣਾ ਕੇ ਘੁੰਮ ਕੇ ਮਹਾਰਾਜ ਦਾ ਸਤਿਕਾਰ ਆਪਾਂ ਨੇ ਰੱਖਣਾ ਹੈ।
ਜਦੋਂ ਆਪਾਂ ਨੇ ਗੁਰੂ ਦਾ ਪ੍ਰਸਾਦ ਲੈਣਾ ਨਾ ਭਾਈ, ਮਹਾਰਾਜ ਕਣੀ ਪਿੱਠ ਕਰਨੀ, ਲੈਣ ਜੀ ਬਣਾ ਕੇ ਘੁੰਮ ਕੇ ਮਹਾਰਾਜ ਦਾ ਸਤਿਕਾਰ ਰੱਖਣਾ ਹੈ।
ਸੋ ਬੜੇ ਸਤਿਕਾਰ ਦੇ ਨਾਲ ਪ੍ਰਸਾਦ ਲਈਏ।
ਬੜੇ ਸਤਿਕਾਰ ਦੇ ਨਾਲ ਪ੍ਰਸਾਦ ਲਈਏ।
ਆਓ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਆਓ ਆਓ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਜੋ ਦੇਗ ਦੀਆਂ ਅਗਲੀਆਂ ਸੇਵਾਵਾਂ ਹਨ, ਜੋ ਦੇਗ ਦੀਆਂ ਅਗਲੀਆਂ ਸੇਵਾਵਾਂ ਹਨ, ਸਰਦਾਰ ਹਰਵਿੰਦਰ ਸਿੰਘ ਜੀ ਸਨ ਆਫ ਸਰਦਾਰ।
ਜੋ ਦੇਗ ਦੀਆਂ ਅਗਲੀਆਂ ਸੇਵਾਵਾਂ ਹਨ, ਦੇਗ ਦੀਆਂ ਅਗਲੀਆਂ ਸੇਵਾਵਾਂ ਹਨ, ਸਰਦਾਰ ਹਰਵਿੰਦਰ ਸਿੰਘ ਜੀ ਸਨ ਆਫ।